ਹਾਂ ਤੋਰੀ ਹੱਦ ਤੱਕ ਕੰਮ ਹੀ ਆਇਆ ਸਾਈਡ ਤੇ ਸਾਈਡ ਤੇ ਭਾਈ ਸਾਈਡ ਤੇ ਕਿੱਥੇ ਆਇਆ ਯਾਰ ਮੋਹਨਾ ਮੋਹਨਾ ਛੱਡੀ ਲਾ ਕੇ ਬਣਾ ਲੈ ਮੈਂ ਨਾ ਥੋੜਾ ਸਾਈਡ ਤੋਂ ਮੈਂ ਟੈਨ ਕਿਹਾ ਭਾਈ ਸਾਈਡਾ ਪਰ ਹੱਦ ਤੱਕ ਕੰਮ ਹੀ ਆਇਆ ਆਈ ਤੋਏ ਨਾ ਨਾਲਾ ਸਾਈਡ ਹੋ ਜਾਏ ਰਸਤਾ ਦੇ ਦੇ ਯਾਰ ਵਾਪਸ ਜਾਓ ਵਾਪਸ ਜਾਓ ਜੀ.ਪੀ ਵਾਪਸ ਜਾਓ ਵਾਪਸ ਜਾਓ ਵਾਪਸ ਜਾਓ ਰਾਜੂ ਅੱਜ ਪਹੁੰਚੇ ਮੇਰੇ ਪਿੱਛੇ ਬੀਤ ਕੇ ਰਾਮ ਨਾਲ ਸਿੱਖਾ ਜੀ ਮਿਸਮਾਨੇ ਜੀ ਤੁਹਾਡਾ ਹੋਂਦ ਤੇ ਸਵਾਗਤ ਆ ਬਿਲਕੁਲ ਬਿਲਕੁਲ ਠੀਕ ਹੈ ਜੀ ਇਹ ਤੁਹਾਡਾ ਲੋਕਤੰਤਰੀ ਹੱਕ ਆ ਬਿਲਕੁਲ ਤੁਸੀਂ ਪ੍ਰਚਾਰ ਕਰੋ ਠੀਕ ਆ ਅਸੀਂ ਪੀੜਤ ਆ ਤੇ ਸਾਡਾ ਵੀ ਲੋਕਤੰਤਰੀ ਹੱਕ ਆ ਕਿ ਆਪ ਜੀ ਨੂੰ ਪੁੱਛਣਾ ਮੈਂ ਤੁਹਾਡਾ ਦਰਦ ਸਮਝਦੀ ਕੀ ਸਾਡੇ ਮੈਂ ਸਮਝਦੀ ਸਾਡੇ 2-4 ਸਵਾਲ ਨੇ ਮਾਂ ਹੋਣ ਦੇ ਨਾਤੇ ਮੈਂ ਸਮਝਦੀ ਆ ਸਾਰਾ ਦਰਦ ਮੈਂ ਸਤਿਕਾਰ ਕਰਦਾ ਜੀ ਅਸੀਂ ਉਹ ਲੋਕ ਨਹੀਂ ਹੈ ਕਿ ਜਾਬਤੇ ਤੋਂ ਬਾਹਰ ਹੋ ਕੇ ਆਪ ਜੀ ਨੂੰ ਕੱਤੇ ਮਾਰਨੇ ਜਾਂ ਕੱਟੀਆਂ ਉਹ ਬਿਲਕੁਲ ਨਹੀਂ ਬਿਲਕੁਲ ਨਹੀਂ ਸਾਡੇ ਸਵਾਲ ਬਿਲਕੁਲ ਦੱਸੋ ਵਾਰੀ ਵਾਰੀ ਸ਼ਾਂਤੀ ਸ਼ਾਂਤੀ ਇੱਕ ਚੀਜ਼ ਇੱਕ ਚੀਜ਼ ਸ਼ਾਂਤ ਅਸੀਂ ਤੁਹਾਨੂੰ ਇਹ ਪਹਿਲਾ ਸਵਾਲ ਪੁੱਛਦੇ ਆ ਵੀ ਤੁਸੀਂ ਇੱਕ ਹੁਣੇ ਸ਼ਬਦ ਬੋਲਿਆ ਬੜਾ ਵਧੀਆ ਕਿਵੇਂ ਮਾਂ ਹੋਣ ਦੇ ਨਾਤੇ ਆਈ ਠੀਕ ਹੈ ਜਿਹੜਾ ਸਾਡਾ ਸ਼ੁਭ ਕਰਨ ਮਾਰਿਆ ਉਹ ਮਾਂ ਦਾ ਪੁੱਤ ਸੀ ਕਿ ਨਹੀਂ ਬਿਲਕੁਲ ਪਹਿਲਾਂ ਇਹ ਗੱਲ ਦਾ ਜਵਾਬ ਦਿਓ ਜੇ ਉਹ ਮਾਂ ਦਾ ਪੁੱਤ ਸੀ ਤੇ ਉਹਦੀ ਐਫ ਆਈ ਆਰ ਵੀ ਦਰਜ ਨਹੀਂ ਹੋਈ ਤੁਹਾਡੀ ਸਰਕਾਰ ਨੇ ਮਾਰਿਆ ਕਿਉਂ ਮਾਰਿਆ ਸਾਨੂੰ ਇਹ ਗੱਲ ਦਾ ਜਵਾਬ ਦਿਓ ਦੇਖੋ ਮੈਂ ਜਵਾਬ ਤੁਹਾਨੂੰ ਇਹ ਦਵਾਂਗੀ ਉਹ ਵੀ ਬੇਟਾ ਆ ਉਹ ਵੀ ਕਮਾਇਆ ਪਰ ਇਹ ਮੈਂ ਨਵੀਂ ਗੱਲ ਨਹੀਂ ਇਹ ਨਹੀਂ ਗੱਲ ਨਵੀਂ ਵਾਲੀ ਗੱਲ ਨਹੀਂ ਮੈਡਮ ਹੋਰ ਗੋਲ-ਮੋਲ ਨਹੀਂ ਸਿੱਧਾ ਜਵਾਬ ਦਿਓ ਅਸੀਂ ਇਹ ਗੱਲ ਨਹੀਂ ਕਰਦੇ ਨਾ ਨਾ ਇਹ ਮੈਂ ਜਵਾਬ ਨਹੀਂ ਤੁਹਾਡਾ ਘਰ ਵਾਲਾ ਸੋਮ ਪ੍ਰਕਾਸ਼ ਜੀ ਆ ਵਿਚ ਬਹਿ ਕੇ ਸੰਸਦ ਦੇ ਉਹਨਾਂ ਨੇ ਜਿਹੜੇ ਆ ਮਤਲਬ ਉਹ ਮਾਰਿਆ ਗਿਆ ਸਾਡਾ ਸ਼ਹੀਦ ਹੋਇਆ ਸਿੰਘ ਉਹਦੀ ਕਾਰ ਕਿੱਥੇ ਨੇ ਬਿਆਨ ਮੈਨੂੰ ਦੱਸੋ ਨਾ ਕਿੱਥੇ ਨਹੀਂ ਕਿਹੜਾ ਬਿਆਨ ਦਿੱਤਾ ਮੈਨੂੰ ਦੱਸੋ ਕਿਹੜਾ ਇੱਕ ਬਿਆਨ ਦੱਸੋ ਕਿਸਾਨੀ ਮੁੱਦੇ ਤੇ ਉਹਨਾਂ ਨੇ ਪੂਰਾ ਸਾਥ ਦਿੱਤਾ ਉਹਨਾਂ ਨੇ ਤੁਹਾਡਾ ਹਰ ਹਾਲਾਤ ਸਾਥ ਦਿੱਤਾ ਸਾਥ ਦਿੱਤਾ ਬਟੇ ਜਿੰਨੀ ਇੱਥੇ ਮੀਟਿੰਗਾਂ ਹੋ ਰਹੀਆਂ ਨੇ ਬੈਠੇ ਸੀ ਸਾਰਿਆਂ ਨੇ ਸਾਥ ਦਿੱਤਾ ਦੇਖੋ ਜਿੰਨੀਆਂ ਮੀਟਿੰਗਾਂ ਹੋ ਰਹੀਆਂ ਇੱਕ ਵਾਰੀ ਨਹੀਂ ਵਿੱਚ ਕਦੀ ਬੋਲੇ ਕਿਸੇ ਮੀਟਿੰਗ ਦੀ ਦੱਸ ਲਿਓ ਤੁਸੀਂ ਅਸਲ ਨਹੀਂ ਕਰਨੀ ਕੋਲੇ ਦੇਖੋ ਇੱਕ ਵਾਰ ਨੇ ਬੈਠ ਕੇ ਕਦੀ ਨਹੀਂ ਕਿਹਾ ਕਿਸਾਨਾਂ ਦੀ ਮਤ ਕਰੋ ਕਦੀ ਨਹੀਂ ਕਿਹਾ ਸਾਰਿਆਂ ਨਾਲ ਕੀਤੀ ਜਦੋਂ ਬੋਲਣਾ ਹੁੰਦਾ ਉਦੋਂ ਉੱਪਰਲੀ ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੁੰਦਾ ਸਾਨੂੰ ਮੈਡਮ ਦਿੱਲੀ ਜਾਣ ਤੋਂ ਸਾਨੂੰ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੁਕਿਆ ਜਾ ਰਿਹਾ ਹੈ ਅਗਲਾ ਬਿਲਕੁਲ ਅਸੀਂ ਹੱਤਵਾਦੀ ਨਹੀਂ ਬਿਲਕੁਲ ਨਹੀਂ ਤੇ ਜੇ ਭਰਾਵਾਂ ਤੇ ਭਰਾਵਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਦੰਡੇ ਮਾਰੇ ਜਾਂਦੇ ਇਹ ਪੈਰ ਕਿਉਂ ਬਾਰਡਰ ਕਿਉਂ ਬਣਾਏ ਆਪਣੇ ਇਹ ਪੈਰ ਤੁਹਾਡੇ ਨਾਲ ਜੁੜੇ ਹੋਏ ਪਹਿਲਾਂ ਅਸੀਂ ਹਾਲੇ ਆਈ ਆ ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ ਮੈਡਮ ਸਾਨੂੰ ਸਵਾਲ ਹੈ ਅਸੀਂ ਇਹਨਾਂ ਨੂੰ ਪੁੱਛਣੀ ਮੈਂ ਤੁਹਾਨੂੰ ਇਹ ਕਿਹਾ ਵਾਹਿਗੁਰੂ ਅਗੇ ਅਰਦਾਸ ਕਰੋ ਇਹ ਭੈਣ ਹਮੇਸ਼ਾ ਤੁਹਾਡੇ ਨਾਲ ਤੁਹਾਨੂੰ ਖੜੀ ਮਿਲੋਗੇ ਕੋਈ ਵਿਸ਼ਵਾਸ ਨਹੀਂ ਜੀ ਪਾ ਜੀ ਕੋਈ ਵਿਸ਼ਵਾਸ ਨਹੀਂ ਬਿਲਕੁਲ ਨਹੀਂ ਕੋਈ ਪਰ ਇਹ ਨਹੀਂ ਸੁਣਾਈ ਬਿਲਕੁਲ ਅਲਗ ਕਹਿੰਦਾ ਜੀ ਇੱਕ ਮਿੰਟ ਮਰਜੀ ਹਾਂ ਜੀ ਆਪਾਂ ਦੇਸ਼ ਡੈਮੋਕ੍ਰੇਸੀ ਆ ਜੀ ਬਿਲਕੁਲ ਸੰਵਿਧਾਨ ਦੇ ਅੰਦਾਜ਼ ਚੱਲ ਰਿਹਾ ਵਾ ਤੇ ਸਾਨੂੰ ਰਾਹ ਕਿਉਂ ਰੋਕਿਆ ਕਿਉਂ ਘੜੇ ਕੀ ਗੱਲ ਹੈ ਪਾਕਿਸਤਾਨੀ ਹੈ ਅਸੀਂ ਹੱਤਿਆਵਾਦੀ ਵਕਫਾਦੀ ਆ ਜਵਾਬ ਦਿਓ ਕਿੱਥੇ ਡੈਮੋਕ੍ਰੇਸੀ ਜੀ ਡੈਮੋਕ੍ਰੇਸੀ ਬਹੁਤ ਵਧੀਆ ਗੱਲ ਕੁਝ ਵੀ ਨਹੀਂ ਮੇਰੇ ਕਿਸਾਨ ਵੀਰ ਹੈ ਮੇਰੇ ਬੇਟੇ ਆ ਉਹਨਾਂ ਦੇ ਹਰ ਦੁੱਖ ਸੁੱਖ ਦੀ ਮੈਂ ਸਾਂਝੀ ਆ ਔਰ ਅੱਗੇ ਵਾਸਤੇ ਵੀ ਦੇਖੂੰਗੀ ਕਿਸ ਤਰ੍ਹਾਂ ਦੇ ਸਵਾਲ ਉਹਨਾਂ ਵੱਲੋਂ ਕੀਤੇ ਦੇਖੋ ਉਹਨਾਂ ਨੇ ਜਿਹੜੇ ਸਵਾਲ ਕੀਤੇ ਮੈਂ ਇੱਕ ਨਵਾਂ ਕੈਂਡੀਡੇਟ ਆ ਮੰਤਰੀ ਜੀ ਨੇ ਉਹਨਾਂ ਨੂੰ ਪੂਰੇ ਜਵਾਬ ਦਿੱਤੇ ਆ ਔਰ ਹਮੇਸ਼ਾ ਕਿਸਾਨਾਂ ਦੇ ਨਾਲ ਖੜੇ ਹੋਏ ਇੰਦਾ ਨਹੀਂ ਸੀ ਕਿ ਇਲੈਕਸ਼ਨ ਤੋਂ ਪਹਿਲਾਂ ਹੀ ਮਸਲੇ ਹੱਲ ਕਰ ਲੈਣੇ ਚਾਹੀਦੇ ਆ ਭਾਜਪਾ ਨੂੰ ਕਿਸਾਨਾਂ ਦੇ ਨਾਲ ਦੇਖੋ ਇਹ ਪਾਰਟੀਆਂ ਦੇ ਡਿਸੀਜਨ ਹੁੰਦੇ ਆ ਪਾਰਟੀਆਂ ਦੇ ਕੰਮ ਹੁੰਦੇ ਆ ਇਲੈਕਸ਼ਨ ਆ ਜਾਂਦੀ ਆ ਵਿੱਚ ਤੇ ਇਲੈਕਸ਼ਨ ਰੋਕੀ ਤਾਂ ਜਾਣੀ ਨਹੀਂ ਐ ਇਲੈਕਸ਼ਨ ਤਾਂ ਹੋਣੀ ਹੋਣੀ ਐ ਫੈਸਲੇ ਵੀ ਹੋ ਜਾਣੇ ਆ ਸਾਰਾ ਕੁਝ ਠੀਕ ਹੋਣਾ ਸਾਰੇ ਕੁਝ ਠੀਕ ਸਵਾਲ ਜਵਾਬ ਕੀ ਸਾਰਤਕ ਹੋਣੇ ਕੁਝ ਵੀ ਨਹੀਂ ਇਹਨਾਂ ਨੂੰ ਅਕਲ ਆਉਣੀ ਦੀ ਆ ਆ ਜਿਹੜੇ ਲੋਕ ਬੁਲਾਉਣ ਡੇ ਆ ਅੱਜ ਲਾਡੀ ਵਰਗੇ ਦੂਜੇ ਤੀਜੇ ਇਹਨਾਂ ਨੂੰ ਸਮਝਾਉਣੀ ਚਾਹੀਦੀ ਹੈ ਵੀ ਅਹੀਂ ਇੱਥੇ ਬੁਲਾ ਕੇ ਕੀ ਕਰਾਂਗੇ 40 ਬੰਦੇ ਨਹੀਂ ਉੱਥੇ ਉਹਨਾਂ ਦੇ ਬੈਠੇ ਜਿੱਥੇ ਉਹਨਾਂ ਬੁਲਾਇਆ ਵਾ ਇੱਥੇ 1000 ਬੰਦਾ ਉਹਨਾਂ ਦਾ ਵਿਰੋਧ ਕਰਨ ਲਈ ਖੜਾ ਵਾ ਇਹ ਲੋਕਾਂ ਨੂੰ ਕਿਉਂ ਨਹੀਂ ਅਕਲ ਆਉਂਦੀ ਨਹੀਂ ਵਿਰੋਧ ਤਾਂ ਚੰਗੀ ਤਰ੍ਹਾਂ ਹੋ ਗਿਆ ਪਰ ਵਿਰੋਧ ਗੱਲ ਇਹ ਹੈ ਕਿ ਇਹਨਾਂ ਨੂੰ ਕਿਉਂ ਨਹੀਂ ਸਮਝਾਉਂਦੀ ਮੈਨੂੰ ਤਾਂ ਆਪਣੇ ਆ ਤੇ ਗੁੱਸਾ ਜ਼ਿਆਦਾ ਆਉਂਦਾ ਵਾ ਜਿਹੜੇ ਲੋਕ ਇਹਨਾਂ ਨੂੰ ਬੁਲਾਉਂਦੇ ਆ ਕੀ ਗੱਲ ਉਹ ਜਿਦਨੇ ਇਹਨਾਂ ਦੇ ਡਾਂਗਾਂ ਵਿੱਚੀਆਂ ਉਧਰ ਹੀ ਟਣਗੇ ਇਹ ਲੋਕ ਇਹਨਾਂ ਨੂੰ ਅਕਲ ਆਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਐਡਾ ਵੱਡਾ ਵਿਰੋਧ ਦੇਖ ਕੇ ਹਜ਼ਾਰਾਂ ਲੋਕ ਆ ਜਿੱਥੇ ਖੜੇ ਰਹੇ ਤੇ ਔਰ ਕਿੰਨਾ ਚਿਰ ਖੜੇ ਰਹੇ ਤੋਂ ਪੁੱਛ ਤੁਸੀਂ ਵੀ ਨਾਲ ਹੀ ਰਹੇ ਜੀ ਦੇਖੋ ਕਦੋਂ ਦੇ ਕਿੰਨੇ ਘੰਟੇ ਹੋ ਗਏ ਤੋਂ ਪੁੱਛ ਖੜੇ ਆ ਇਹਨਾਂ ਦਾ ਵਿਰੋਧ ਕਰਨ ਲਈ ਔਰ ਚਲੋ ਰੋਕਿਆ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਪੂਰੇ ਸਵਾਲ ਕੀਤੇ ਆ ਪਰ ਸਵਾਲਾਂ ਦਾ ਉਹਨਾਂ ਕੋਲ ਜਵਾਬ ਹੀ ਕੋਈ ਨਹੀਂ ਹੈ ਜਵਾਬ ਕੀ ਦੇਣ ਜਵਾਬ ਜੇ ਉਹ ਕਹਿੰਦੇ ਮੈਮੋਰੰਡਮ ਦੇ ਦਿਓ ਮੈਮੋਰੰਡਮ ਤੇ ਪਾ ਤੇਰੀ ਸਰਕਾਰ ਬਣੀ ਕਿਤੇ ਦਵਾਂਗੇ ਜਦੋਂ ਸਰਕਾਰ ਨਹੀਂ ਤੇਰੀ ਬਣੀ ਮੈਮੋਰੰਡਮ ਕੀ ਦਵਾਂਗੇ ਤੁਹਾਨੂੰ ਅਸੀਂ ਪਹਿਲੇ ਦਿੱਤੇ ਕੰਮ ਆ ਨਹੀਂ ਆਇਆ ਕਿੱਥੋਂ ਆਇਆ ਸਰਕਾਰ ਇਹਨਾਂ ਦੀ ਜੇ ਰਹੀ ਤਾਂ ਫਿਰ ਵੀ ਨਹੀਂ ਆਉਣੇ ਤਾਂ ਹੀ ਤੇ ਇਹਨਾਂ ਨੂੰ ਰੋਣਾ ਹੀ ਬਿਲਕੁਲ ਨਹੀਂ ਉਹਨਾਂ ਨੇ ਕੋਨੋ ਕੋ ਜਵਾਬ ਦਿੱਤੇ ਕੋਈ ਨਹੀਂ ਕਿਹਾ ਕਿਉਂਕਿ ਇਹਨਾਂ ਕੋ ਕੋ ਜਵਾਬ ਹੈ ਹੀ ਕੋਈ ਨਹੀਂ ਧਰਮਪਤਰੀ ਦੀ ਛੱਡੋ ਗੱਲ ਜਿਹੜੇ ਇਹ ਸੋਮ ਪ੍ਰਕਾਸ਼ ਜੀ ਆ ਮੈਂ ਤਾਂ ਇਹਨਾਂ ਨਾਲ ਵੀ 11 ਮੀਟਿੰਗਾਂ ਬਿਠਾ ਰਿਆ ਇੱਕ ਵਾਰੀ ਕਦੀ ਇਹਨਾਂ ਨੇ ਲਫ਼ਜ਼ ਨਹੀਂ ਉੱਤੇ ਕਿਸਾਨਾਂ ਦੇ ਅੱਖ ਚ ਬੋਲਿਆ ਸਿਰਫ ਬੈ ਕੇ ਤੇ ਚਲ ਜਾਂਦੇ ਹੁੰਦੇ ਹੀ ਕੋਈ ਇਹਨਾਂ ਕੋ ਜਵਾਬ ਨਹੀਂਗਾ ਸਿਰਫ ਝੂਠੇ ਭਲੰਦੇ ਆ ਜੋ ਪਿਛਲੀ ਸਰਕਾਰ ਨੇ 10 ਸਾਲ ਝੂਠ ਬੋਲਿਆ ਲੋਕਾਂ ਨੂੰ ਉਹਦੇ ਸਿਰ ਤੇ ਨਾ ਰਾਜ ਕਰ ਲਿਆ ਬੜਾ ਕੁਝ ਝੂਠ ਬੋਲਿਆ ਇਹਨਾਂ ਨੇ ਕਿਸਾਨਾਂ ਨੂੰ ਵੱਡੇ ਵੱਡੇ ਲੌਲੀਪੌਪ ਦਿੱਤੇ ਵੀ ਤੁਹਾਡੇ ਕਰਜ਼ੇ ਵੀ ਮਾਫ ਤੁਹਾਨੂੰ ਸੁਆਮੀਨਾਥ ਦੀ ਰਿਪੋਰਟ ਤੁਹਾਡੀ ਆਮਦਨ ਡਬਲ ਤੁਹਾਨੂੰ ਸਾਰਾ 2 ਕਰੋੜ ਨੌਕਰੀਆਂ 15-15 ਲੱਖ ਰੁਪਈਆ ਬਹੁਤ ਝੂਠ ਬੋਲਿਆ ਇਹਨਾਂ ਨੇ ਉਹ ਸਾਰੀਆਂ ਝੂਠ ਦੇ ਬਲੰਦੇ ਇੱਥੇ ਕੋਈ ਵੀ ਇੱਕ ਜਵਾਬ ਨਹੀਂ ਆਇਆ 15-20 ਮਿੰਟ ਖਲੋਕੇ ਉਹਨਾਂ ਹੱਥ ਜੋੜ ਕੇ ਆਪਣੀ ਜਾਂਚ